ਕਰਤਾ ਜੀ ਅਲਵਿਦਾ ਆਪਾਂ ਨੇ ਵੀ ਅੱਜ ਨਵਾਂ ਟਰੈਕਟਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਆਪਾਂ ਇੱਕ ਹੋਰ ਨਵਾਂ ਟਰੈਕਟਰ ਦੇਣ ਲੱਗੇ ਆ ਜੀ, 3055 NV, ਤਿੰਨ ਸਿਲੰਡਰ ਇੰਜਨ ਵਾਲਾ। ਤੇ ਸਾਡੇ ਜੋਤ ਬਾਈ ਹੈ ਜੀ, ਅਮਨਾ ਬਾਈ ਵੀ ਸਾਡਾ ਆ ਗਿਆ ਅੱਜ।
ਆਜੋ ਵਿਚਾਰੇ ਦੀ ਵੀਡੀਓ ਵੀ ਚਲਾਉਣੀ ਆ।
ਇੱਧਰ ਸਾਡਾ ਜੋਤ ਬਾਈ। ਹੋਰ ਅਮਨੇ ਵੀਰੇ ਠੀਕ ਆ?
ਵਧੀਆ ਬਾਈ। ਇੱਕ ਹੋਰ ਦੇਤਾ ਅੱਜ।
ਹਾਂ ਵੀਰੇ, ਆਏ ਹੋ ਆ ਫਿਰ।
ਵਧੀਆ ਬਾਈ ਵਧੀਆ, ਵਧਾਈਆਂ ਤੁਹਾਨੂੰ।
ਹੈ ਚੜਾਈ ਕਿ ਨਹੀਂ?
ਪੂਰੀ ਪੂਰੀ।
ਆ ਜਾਓ ਬਾਈ। ਤੇ ਸਾਡੇ ਜੋਤ ਬਾਲਾ ਜੀ, ਉੱਧਰ ਸਾਡੇ ਮੰਮੇ ਦਾ ਮੁੰਡਾ ਆ ਗਿਆ ਬਾਈ। ਹੈ ਜੀ, ਲਿਆਓ ਜੀ ਲਿਆਓ, ਖਿੱਚਦਾ ਨੇ ਫੋਟੋ। ਦਿੱਤਾ ਆਪਣੇ ਬਾਈ ਤਿੰਨ ਸਿਲੰਡਰ 3055 NV, ਇੱਕ ਇਹਦੇ 'ਚ DI engine ਆਉਂਦਾ ਜੀ। ਇਹ ਬਾਈ NV ਆ, ਇਹ ਹੈਗਾ ਤਿੰਨ ਸਿਲੰਡਰ ਇੰਜਨ ਵਾਲਾ, ਠੀਕ ਹੈ ਜੀ। ਬਾਕੀ ਦਾ ਦੱਸ ਦਿੰਦੇ ਕੀ ਕੀ ਫਰਕ ਹੈ। ਇਹਦੇ ਟਾਇਰ 14 ਦੇ ਨੇ, ਉਹਦੇ ਟਾਇਰ 16 ਦੇ ਹੁੰਦੇ ਨੇ ਜੀ, ਠੀਕ ਹੈ ਜੀ। ਬਾਕੀ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਦਾ ਫਰਕ ਹੈਗਾ ਏ, ਜਿੱਦਾਂ ਕਿ ਪਿਛਲੀ ਹੁੱਕ ਦਾ ਅਤੇ ਵਜਨ ਦਾ ਵੀ ਫਰਕ ਹੈ, HP ਦਾ ਫਰਕ ਹੈ ਬਾਈ। ਇਹ 55 HP 'ਚ ਹੈ, ਉਹ 60 ਹਾਊਸ ਪਾਵਰ 'ਚ ਹੈ, ਠੀਕ ਹੈ ਜੀ। ਬਾਕੀ ਤਾਂ ਲਗਭਗ ਟਰੈਕਟਰ ਸੇਮ ਹੈ ਸਾਰਾ ਹੀ। ਲੋ ਜੀ ਬਾਈ, ਡਿਲੀਵਰੀ ਦੇਣ ਲੱਗੇ ਆ ਟਰੈਕਟਰ ਦੀ।
ਆ ਜਾਓ ਫਿਰ ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਗੱਲ ਨਹੀਂ ਵੀਰੇ, ਤੁਸੀਂ ਵੀ ਆ ਜਾਓ।
ਲੈ ਜੀ, ਜੋਤ ਬਾਈ ਲੱਗੂਆ ਚਾਬੀ ਦੇਣ। ਆ ਜਾਓ ਆ ਜਾਓ, ਸਾਰੇ ਆ ਜਾਓ। ਅਮਨੇ ਤੂੰ ਵੀ ਆ ਜਾ ਬਾਈ, ਆ ਜਾ ਯਾਰ, ਤਾਂ ਕਿਆ ਹੋ ਗਿਆ।
ਮੈਂ ਟਰੈਕਟਰ ਦਿਖਾਓ ਜੀ।
ਆ ਖਿੱਚੀ ਫੋਟੋ, ਖਿੱਚੀ ਉਹ 'ਚ। ਲੋ ਜੀ ਬਾਈ, ਹਾਂਜੀ ਹਾਂਜੀ, ਬਸ ਠੀਕ ਹੈ ਜੀ।
ਕੈਮਰਾ ਚੱਲਦਾ।
ਮੁਬਾਰਕਾਂ ਜੀ ਸਭ ਨੂੰ ਬਹੁਤ ਬਹੁਤ ਟਰੈਕਟਰ ਦੀਆਂ ਜੀ।
ਮੁਬਾਰਕਾਂ ਬਲਕਾਰ ਵੀਰੇ ਬਹੁਤ ਬਹੁਤ ਜੀ।
ਮੁਬਾਰਕਾਂ ਜੀ ਅੰਕਲ ਜੀ, ਇਹਨਾਂ ਨੇ ਲਿਆ ਜੀ ਟਰੈਕਟਰ।
ਬਾਈ ਦੀ ਗੱਲ ਸੁਣੀ ਮੜੀ ਆਪਾਂ ਨੇ, ਬਾਈ ਨਾਲ ਗੱਲ ਚੱਲਦੀ 3 ਮਹੀਨੇ ਦੀ ਆਪਣੀ।
ਹਾਂਜੀ ਹਾਂਜੀ, ਸੁਣਾ ਦਿਓ ਜੀ। ਠੀਕ ਹੈ ਜੀ।
ਹਾਂਜੀ।
ਵੀਰ ਮੇਰੇ ਕੋਲ ਸਪੈਸ਼ਲ ਲੱਗਿਆ ਆਪਣੇ ਵਾਸਤੇ।
ਅੱਛਾ ਜੀ,
ਬਾਈ ਦਾ ਨਾਮ ਬਲਕਾਰ ਸਿੰਘ ਹੈ, ਮੇਰੇ ਵੱਡੇ ਭਰਾ ਦਾ ਨਾਮ ਵੀ ਬਲਕਾਰ ਸਿੰਘ ਹੈ, ਉਹਦਾ ਵਿਚਾਰਾ ਚੱਲੇਗਾ ਤੈਨੂੰ।
ਠੀਕ ਹੈ ਜੀ। ਕਿਹੜੇ ਪਿੰਡ ਹੈ ਜੀ?
3 ਮਹੀਨੇ ਬਾਅਦ ਅੱਜ ਮਿੰਟੋ ਮਿੰਟ ਹੀ ਆ ਕੇ ਲੈ ਗਏ।
ਬਾਈ ਦਾ ਪਿੰਡ ਪਰਖਾਲੀ।
ਪਰਖਾਲੀ, ਠੀਕ ਹੈ ਜੀ।
ਤੇ ਅੱਜ ਬਾਈ ਨੂੰ ਟਰੈਕਟਰ ਆਪਾਂ ਸਪੈਸ਼ਲ ਡਿਸਕਾਊਂਟ ਤੇ ਦਿੱਤਾ।
ਅੱਛਾ ਜੀ।
ਜਿਹੜਾ ਟਰੈਕਟਰ ਤੇ ਡਿਸਕਾਊਂਟ ਤੇ ਬਾਈ ਨੂੰ ਟਰੈਕਟਰ ਦਿੱਤਾ ਹੈ, ਇਸ ਰੇਟ ਤੇ ਕਿਸੇ ਨੇ ਅੱਜ ਟਰੈਕਟਰ ਵੇਚਿਆ ਹੀ ਨਹੀਂ ਆਪਾਂ ਨੇ ਤੱਕ ਇਹਦੇ ਨਾਲ ਦਾ।
ਤੁਸੀਂ ਐਂ ਨਾ ਕਹੋ, ਬੜੇ ਲੜ ਪੈਣਾ ਬੰਦਿਆਂ ਨੇ ਉਦੋਂ ਬਾਅਦ।
ਨਹੀਂ ਨਹੀਂ, ਧੱਕੇ ਨਾਲ ਲੱਤਾ ਬਾਈ,
ਨਾ ਆਪਾਂ ਨੇ ਕੋਈ ਵੇਚਣਾ।
ਹਾਂਜੀ
ਧੱਕੇ ਨਾਲ ਲੱਤਾ,
ਕੋਈ ਭਾਈ ਆ ਮੇਰਾ ਵੀਰ।
ਹਾਂਜੀ, ਨਹੀਂ
ਪਿਆਰ ਨਾਲ ਲੱਤਾ।
ਠੀਕ ਹੈ ਵੀਰ ਜੀ,
ਜਿਨ੍ਹਾਂ ਨੂੰ ਦੂਏ ਦਿੱਤੇ ਉਹਨੇ ਕਹਿਣਾ ਵੀ ਸਾਨੂੰ ਕਾਹਦੇ ਨਹੀਂ ਦਿੱਤਾ ਡਿਸਕਾਊਂਟ ਤੇ ਜੀ।
ਇਹ ਸੈਂਕੜਿਆਂ ਦਾ ਹੀ ਫਰਕ ਹੈ।
ਅੱਛਾ, ਸੌਆਂ ਦਾ ਫਰਕ ਹੈ।
ਹਾਂ, ਉਹ ਤਾਂ ਮਾਣੇ ਹੁੰਦਾ ਬਸ, ਹਜ਼ਾਰਾਂ 'ਚ ਨਹੀਂ ਹੈ, ਸੈਂਕੜਿਆਂ ਦਾ ਹੀ ਫਰਕ ਹੈ, ਜ਼ਿਆਦਾ ਫਰਕ ਨਹੀਂ।
ਠੀਕ ਹੈ ਜੀ। ਲਿਆਓ ਅੰਕਲ ਜੀ।
ਮੁਬਾਰਕਾਂ ਵੀਰ ਜੀ ਬਹੁਤ ਬਹੁਤ।
ਹੋ ਜੋਤ ਬਾਈ, ਜੋਤ ਬਾਈ ਲੜ ਜੇਗਾ ਬਈ, ਕਿਆ ਕਹਾਂ। ਠੀਕ ਆ। ਇਧਰ ਮਾਮੇ ਦੇ ਮੁੰਡੇ ਦਾ ਵੀ ਬਾਈ ਲੈਂਦੇ ਰਿਵਿਊ। ਵੀਰੇ ਤੂੰ ਵੀ ਦੇ ਮਾੜੀ ਮੋਟੀ ਜਾਣਕਾਰੀ ਟਰੈਕਟਰ ਬਾਰੇ, ਤੂੰ ਵੀ ਦੱਸਿਆ ਕਰ ਕੁਛ।
ਦੋੜਾ ਵਧੀਆ ਵੀ।
ਹਾਂਜੀ ਵੀਰੇ। ਤੇ ਲੋ ਬਾਈ, ਟਰੈਕਟਰ ਚੱਲਿਆ ਜੀ ਆਪਣਾ, ਮਹਾਰਾਜ ਦੀ ਕਿਰਪਾ ਨਾਲ ਅੱਜ ਆਪਣੇ ਦੋ ਟਰੈਕਟਰ ਵਿਕ ਗਏ। ਇੱਕ ਪਹਿਲਾਂ ਦੇ ਦਿੱਤਾ ਆਪਾਂ ਨੇ, ਆਪਣਾ ਦੂਆ ਟਰੈਕਟਰ ਚੱਲਿਆ ਜੀ ਅੱਜ। ਦਿਨੇ ਹੁੰਦਾ ਬਾਈ ਕੋਈ। ਲੋ ਜੀ ਬਾਈ, ਵਧਾਈਆਂ ਵਾਲੇ ਵੀ ਆ ਗਏ। ਅਮਨੇ ਅੱਜ ਤੇਰੇ ਜੌਂਡੀਆਂ ਦੀ ਵੀ ਟਰਾਈਆਂ ਚੱਲ ਰਹੀਆਂ। ਲੈ ਜੀ ਬਾਈ, ਕਰਤਾ ਜੀ ਅਲਵਿਦਾ ਆਪਾਂ ਨੇ ਵੀ ਅੱਜ ਨਵਾਂ ਟਰੈਕਟਰ। ਚੜਾਈਆਂ ਬਾਈ ਪੂਰੀਆਂ।
ਤੇ ਲੋ ਬਾਈ, ਅੱਜ ਆ ਗਏ ਤੇ ਆਪਾਂ ਟਾਈਮ ਨਾਲ ਘਰੇ ਜੀ। ਤੇ ਅੱਜ ਗੰਨੇ ਨੂੰ ਸਪਰੇਅ ਕਰਨੀ ਸੀ ਬਾਈ, ਕਈ ਦਿਨ ਦਾ ਮੂਡ ਬਣਦਾ ਵੀ ਗੰਨੇ ਨੂੰ ਸਪਰੇਅ ਕਰ ਦਈਏ, ਸੁੰਡੀ ਪਈ ਹੋਈ ਹੈ ਗੰਨੇ ਨੂੰ। ਤੇ ਸਪਰੇਅ ਆਪਾਂ ਨੇ ਕਰੀ ਆ ਬਾਈ ਦੂਈ ਜਿਹੜੀ 505 ਕਰਦੇ ਆ ਆਪਾਂ। ਬਾਕੀ ਕੋਰਾਜਨ ਦੇਖਦੇ ਆ, ਉਹ ਆਪਾਂ ਰੁੱਕ ਕੇ ਕਰਾਂਗੇ 5-4 ਦਿਨ। ਤੇ ਆਪਾਂ ਤੁਹਾਨੂੰ ਗੰਨਾ ਦਿਖਾਉਂਦੇ ਬੂਟਿਆਂ ਵਾਲਾ, ਆ ਜਾਓ। ਤੇ ਲੋ ਬਾਈ, ਆਹ ਗੰਨਾ ਆਪਣਾ ਸਾਰਾ ਬੂਟਿਆਂ ਵਾਲਾ ਦੇਖੋ, ਆਪਣਾ 88 ਬੀਜ ਆ, ਬਹੁਤ ਵਧੀਆ ਫੁੱਟਿਆ ਗੰਨਾ। ਤੇ ਰੇਹ 'ਚ ਪਾਤਾ ਇੱਕ ਦੋ ਵਾਰ ਆਪਾਂ ਨੇ, ਗੜਾਈਆਂ ਕਰਤੀਆਂ ਇੱਕ ਦੋ ਇਹਦੀਆਂ। ਗਰੋਥ ਬਹੁਤ ਸੋਹਣੀ ਹੋਈ ਹੈ ਗੰਨੇ ਦੀ। ਤੇ ਇੱਕ ਅੱਧੀ ਵਾਰ ਇਹਨੂੰ ਪਾਣੀ ਲਾ ਕੇ ਆਪਾਂ ਨੇ ਰੇਹ ਇਹਦੇ ਮਾ ਹੋਰ ਪਾ ਦੇਣਾ ਹੈ। ਠੀਕ ਹੈ ਜੀ। ਤੇ ਸਪਰੇਅ ਕਰਨੀ ਵੀ ਬਾਈ ਬਹੁਤ ਔਖੀ ਹੋਈ ਆ, ਵਿੱਚ ਬਹੁਤ ਔਖਾ ਘੁੰਮ ਹੁੰਦਾ, ਕਿਉਂਕਿ ਗੰਨਾ ਵਿੱਚ ਬਾਈ ਜਗ੍ਹਾ ਨਹੀਂ ਹੈਗੀ ਘੁੰਮਣ ਨੂੰ, ਪੱਛ ਲੱਗਦੇ ਆ ਬਹੁਤ ਕੁਛ। ਉੱਦਾਂ ਸਪਰੇਅ ਵੀ ਬਾਈ ਦੂਈ ਆ, ਇਹ ਸੁੰਡੀ ਵਾਲੀ ਲੜਦੀ ਬਹੁਤ ਆ। ਠੀਕ ਹੈ ਜੀ। ਪਹਿਲਾਂ ਤਾਂ ਨਾ ਸਲਾਹ ਜੀ ਉਹਦੀ, ਪਰ ਕੱਲ੍ਹ ਆ ਕੇ ਦੇਖਿਆ ਬਾਈ ਸੁੰਡੀ ਆ ਦੇਖੋ, ਆ ਦੇਖੋ ਪੱਤੇ ਦੇ ਹਾਲ, ਆ ਦੇਖੋ, ਆ ਸਾਰੀ ਬਾਈ ਇਸ ਸੁੰਡੀ ਨੇ ਖਾ ਲਿਆ ਗੰਨਾ, ਤਾਂ ਕਰਕੇ ਸਪਰੇਅ ਕਰਨੀ ਜ਼ਰੂਰੀ ਆ। ਇਹ ਗੋਭ ਦੀ ਸੁੰਡੀ ਹੁੰਦੀ ਹੈ ਬਾਈ, ਵਿੱਚ ਪੈਂਦੀ ਆ ਉਹ ਉੱਥੇ ਗੋਭ ਦੇ ਵਿੱਚ। ਅਸਲ 'ਚ ਜਿਹੜੀ ਆਪਾਂ ਸਪਰੇਅ ਕਰਦੇ ਆ ਨਾ, ਇਹ ਨਾ ਵਿੱਚ ਜਾਣੀ ਚਾਹੀਦੀ ਸਪਰੇਅ ਇਹਦੇ ਵਿੱਚ ਨਾ, ਗੋਭ ਦੇ ਰਾਹੀਂ ਵਿੱਚ ਜਾਣੀ ਚਾਹੀਦੀ, ਫੇਰ ਕੰਮ ਕਰਦੀ ਆ। ਅਸਲ 'ਚ ਜਿਹੜਾ ਟਾਈਮ ਹੈ ਬਾਈ, ਮੈਂ ਵੀ YouTube 'ਤੇ ਦੇਖਦਾ, ਕਹਿੰਦੇ ਵੀ ਸ਼ਾਮ ਦੇ ਟਾਈਮ ਕਰਨੀ ਚਾਹੀਦੀ ਸਪਰੇਅ ਇਹ, ਕਿਉਂਕਿ ਸ਼ਾਮ ਨੂੰ ਕਹਿੰਦੇ ਸੁੰਡੀ ਬਾਹਰ ਆਉਂਦੀ ਹੈ ਇਹ। ਠੀਕ ਹੈ ਜੀ। ਤੇ ਬਾਕੀ ਬਾਈ ਆ ਗੰਨੇ ਦੋਨੇ ਬਰਾਬਰ ਹੀ ਲੱਗੇ, ਮੈਂ ਇਹਦੀ ਥੋੜ੍ਹੀ ਜਿਹੀ ਦੇਖਭਾਲ ਘੱਟ ਹੋਈ ਹੈ ਗੰਨੇ ਦੀ, ਗੁੱਡ ਗਡਾਈ ਨਹੀਂ ਹੋਈ। ਤੇ ਇਹਦਾ ਮਤਲਬ ਕਿ ਇੱਕ ਦੋ ਵਾਰ ਆਪਾਂ ਗਡਾਈ ਕਰਤੀ, ਰੇਹ ਰੂ ਚੰਗਾ ਪਾਤਾ, ਤਾਂ ਕਰਕੇ ਗੰਨੇ ਨੇ ਵਧੀਆ ਗਰੋਥ ਕਰੀ ਆ ਬਾਈ। ਪਹਿਲਾਂ ਵੀ ਬਾਈ ਇਹ ਚੋਂ 3 ਵਿੱਘੇ ਚੋਂ 4 ਵਿੱਘੇ ਥਾਂ ਇਹ ਚੋਂ ਵਧੀਆ ਮੇਰੇ ਹਿਸਾਬ ਨਾਲ 250-300 ਕੁਇੰਟਲ ਗੰਨਾ ਨਿਕਲਿਆ ਆ, ਟਾਲ ਤੇ ਹੀ ਗੇਰਿਆ ਤਾਂ ਬਾਈ ਆਪਾਂ ਨੇ ਇਹ। ਠੀਕ ਹੈ। ਬਾਕੀ ਕਹਿੰਦੇ ਨੇ ਬਾਈ ਗੰਨੇ ਦੀ ਮਿਹਨਤ ਨਹੀਂ, ਮਿਹਨਤ ਆ ਗੰਨੇ ਨੂੰ ਆਹ 1-1.5 ਮਹੀਨਾ ਇਹਦੀਆਂ, ਜੇ ਆਪਾਂ ਕੱਖ ਕੰਡਾ ਸਾਂਭ ਲਈਏ ਤੇ ਰੇਹ ਰੂ ਕਰ ਦਈਏ ਆਪਣਾ, ਸਪਰੇਅ ਕਰ ਦਈਏ, ਤਾਂ ਬਾਈ ਵਧੀਆ ਨਿਕਲਿਆ ਆਉਂਦਾ ਬੂਟਿਆਂ 'ਚ। ਸਭ ਤੋਂ ਬੜੀ ਗੱਲ ਆ ਬਾਈ, ਇਹਦੇ 'ਚ ਬੂਟਾ ਬਹੁਤ ਸੋਹਣਾ ਚੱਲਦਾ, ਆਪਾਂ ਤੁਹਾਨੂੰ ਅੱਗੇ ਵੀ ਕਈ ਵਾਰ ਦੱਸਿਆ, ਇਹਦੇ 'ਚ ਬੂਟਾ ਬਹੁਤ ਵਧੀਆ ਗਰੋਥ ਕਰਦਾ। ਬਾਕੀ ਇੱਧਰ ਬਾਈ ਖੇਤ ਵੀ ਸਭ ਨੇ ਵਾਹ ਤੇ ਆ ਦੇਖੋ, ਤਿਆਰ ਕਰਤੇ ਲੋਕਾਂ ਨੇ ਵਾਹ ਤੇ ਖੇਤ ਖੂਤ। ਬਾਕੀ ਹੁਣ ਨਾਲ ਦੀ ਨਾਲ ਕੰਮ ਚੱਲੀ ਜਾਣਾ। ਪਨੀਰੀਆਂ ਦੀ ਬਿਜਾਈ ਵੀ ਸ਼ੁਰੂ ਹੋ ਗਈ। ਆਪਣੇ ਤਾਂ ਵੈਸੇ ਧਾਨ ਹੈ ਨਹੀਂ ਬਾਈ, ਗੰਨਾ ਹੀ ਲਾਇਆ ਵਾ ਸਾਰਾ ਬੂਟਿਆਂ ਦੇ ਵਿੱਚ। ਤੇ ਬਾਕੀ ਆਪਾਂ ਨੇ ਥੋੜ੍ਹੀ ਜਿਹੀ ਲਾਉਣੀ ਆ ਜੀਰੀ ਬਾਈ, ਕਿੱਲਾ ਖੰਡ ਲਾਉਣੀ ਆ, ਬਾਕੀ ਤਾਂ 3-4 ਕਿੱਲੇ ਬਾਈ ਗੰਨਾ ਹੀ ਲੱਗਿਆ ਵਾ ਸਾਰਾ ਹੀ। ਤੇ ਊਂ ਵੀ ਸੌਖਾ ਕੰਮ ਹੈ ਬਾਈ, ਠੀਕ ਹੈ, ਜਦੋਂ ਮਰਜ਼ੀ ਟਾਈਮ ਵੇਲੇ ਕੁਵੇਲੇ ਜਾਂ ਮਰਜ਼ੀ ਆ ਕੇ ਗੇੜਾ ਮਾਰ ਜਾਓ, ਨਹੀਂ ਤਾਂ ਕੰਮ ਚੱਲੀ ਜਾਂਦਾ। ਬਾਕੀ ਹੁਣ ਇਹਦੇ ਮਾ ਕੱਲ੍ਹ ਪਰਸੋਂ ਨੂੰ ਆਪਾਂ ਨੇ ਇੱਕ ਵਾਰ ਡਾਇਆ ਪਾ ਕੇ, ਇਹਦੇ ਮਾ ਯੂਰੀਆ ਪਾ ਕੇ ਸਪਰੇਅ ਕਰ ਦੇਣੀ ਆ। ਫੇਰ ਬਾ ਗੰਨਾ ਦਾ ਕੰਮ ਆਪਣਾ ਪਾਰ ਆ, ਫੇਰ ਤਾਂ ਆਪੇ ਇੱਕ ਦੋ ਮੀਂਹ ਬਾਅਦ ਚ ਮੀਂਹ ਮੂੰਹ ਪੈ ਜਾਣੇ, ਫੇਰ ਦੇਖਣ ਦੀ ਲੋੜ ਨਹੀਂ ਹੈਗੀ ਇਹਨੂੰ। ਠੀਕ ਹੈ ਜੀ। ਤੇ ਬਾਕੀ ਚਲੋ ਠੀਕ ਆ ਬਾਈ, ਬਾਕੀ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ, ਨੰਬਰ ਸਭ ਨੂੰ ਪਤਾ ਹੀ ਆ ਆਪਣਾ।
ਤੇ ਬਾਕੀ ਹੋਰ ਆਪਣੇ ਕੋਲ ਟਰੈਕਟਰ ਬਈ ਆਏ ਨੇ ਕੋਈ ਫਿਲਹਾਲ, ਜੇ ਕੋਈ ਟਰੈਕਟਰ ਆਇਆ ਆਪਾਂ ਤੁਹਾਡੇ ਨਾਲ ਜ਼ਰੂਰ ਅਪਲੋਡ ਦੱਸਾਂਗੇ ਤੁਹਾਨੂੰ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਬਾਈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ। ਸਾਰਿਆਂ ਦਾ ਧੰਨਵਾਦ ਜੀ।